ਸਿੱਕਿਮ ਦੇ ਡੈਮ 'ਤੇ ਬਣਿਆ ਬਿਜਲੀ ਪ੍ਰੋਜੈਕਟ ਹੋਇਆ ਢਹਿ ਢੇਰੀ। ਕੁਦਰਤੀ ਆਫਤ ਦੀ ਸਭ ਤੋਂ ਖਤਰਨਾਕ ਵੀਡੀਓ ਦੇਖੋ, ਕਿਵੇਂ ਡਿੱਗ ਪਏ ਪਹਾੜ। ਇੱਥੋਂ ਤੱਕ ਕਿ ਜਦੋਂ ਇਹ ਪਹਾੜ ਡਿੱਗੇ ਤੇ ਵੱਡੇ ਬਿਜਲੀ ਦੇ ਖੰਭੇ ਵੀ ਇਸ ਦੇ ਨਾਲ ਡਿੱਗ ਪਏ, ਜਿੱਥੇ ਇੰਨਾ ਭਿਆਨਕ ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ ਔਰ ਉੱਥੇ ਜੋ ਲੋਕ ਮੌਜੂਦ ਸਨ, ਉਹ ਵੀ ਚੀਕਾਂ ਮਾਰਦੇ ਨਜ਼ਰ ਆਏ, ਜਾਨ ਬਚਾਉਣ ਲਈ ਆਵਾਜ਼ਾਂ ਮਾਰਦੇ ਨਜ਼ਰ ਆਏ ਕਿ ਉਹਨਾਂ ਦੀ ਜਾਨ ਨੂੰ ਬਚਾਇਆ ਜਾਵੇ। ਇਹ ਕੁਦਰਤ ਦਾ ਕਹਿਰ ਹੈ ਕਿ ਜੋ ਇਹ ਪਹਾੜ ਡਿੱਗੇ ਨੇ, ਪਹਾੜ ਡਿੱਗਣ ਦੀ ਵਜ੍ਹਾ ਕਰਕੇ ਜਿਹੜੇ ਵੱਡੇ ਬਿਜਲੀ ਦੇ ਖੰਭੇ ਸੀ, ਉਹ ਵੀ ਜਾ ਡਿੱਗੇ ਨੇ। ਔਰ ਇਹ ਦਰਦਨਾਕ ਤਸਵੀਰਾਂ, ਜਿਹੜੀਆਂ ਖਤਰਨਾਕ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਸਿੱਕਿਮ ਦੇ ਡੈਮ 'ਤੇ ਬਣੇ ਬਿਜਲੀ ਪ੍ਰੋਜੈਕਟ ਦੀਆਂ ਨੇ, ਜਿੱਥੇ ਕੁਦਰਤੀ ਆਫਤ ਦੇ ਨਾਲ ਵੱਡੇ ਵੱਡੇ ਬਿਜਲੀ ਦੇ ਪਿੱਲਰ ਵੀ ਡਿੱਗ ਪਏ ਨੇ। ਔਰ ਖਾਸ ਗੱਲ ਇਹ ਹੈ ਕਿ ਇੱਥੇ ਜੋ ਲੋਕ ਮੌਜੂਦ ਸਨ, ਉਹ ਲੋਕਾਂ ਨੂੰ ਮਦਦ ਲਈ ਆਵਾਜ਼ਾਂ ਮਾਰਦੇ ਨਜ਼ਰ ਆਏ ਕਿ ਉਹਨਾਂ ਦੀ ਜਾਨ ਬਚਾਈ ਜਾਵੇ, ਚੀਕਾਂ ਮਾਰਦੇ ਨਜ਼ਰ ਆਏ। ਇੱਕ ਵਾਰੀ ਫੇਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਜੋ ਤੁਸੀਂ ਤੇ ਵੀਡੀਓ ਦੇਖਦੇ ਪਏ ਹੋ, ਇਹ ਸਿੱਕਿਮ ਦੇ ਡੈਮ 'ਤੇ ਬਣਿਆ ਬਿਜਲੀ ਪ੍ਰੋਜੈਕਟ ਹੈ ਜੋ ਢਾਹ ਢੇਰੀ ਹੋ ਗਿਆ। ਕੁਦਰਤ ਦਾ ਕਹਿਰ ਇੱਕ ਵਾਰੀ ਫੇਰ ਦੇਖਣ ਨੂੰ ਮਿਲਿਆ ਹੈ ਔਰ ਇਸ ਕੁਦਰਤ ਦੇ ਕਹਿਰ ਨੇ ਪਹਾੜ ਡਿੱਗਣ ਦੇ ਨਾਲ ਬਿਜਲੀ ਦੇ ਡੈਮ ਦੇ ਜੋ ਇਹ ਸਾਰਾ ਤਹਿਸ ਨਹਿਸ ਕੀਤਾ ਹੈ ਔਰ ਲੋਕ ਇੱਥੇ ਜਾਨ ਬਚਾਉਣ ਲਈ ਗੁਹਾਰ ਲਗਾ ਰਹੇ ਸਨ।